ਤੁਸੀਂ ਤਾਂ ਆਪ ਕੀ ਕਰ ਰਹੇ ਹੋ ਇਹਦੇ ਵਾਸਤੇ? ਅਸੀਂ ਕਰੀਏ। ਤੁਸੀਂ ਬਾਣੀ ਸਮਝਿਆ ਕਰੋ, ਇਹ ਕੁਝ ਹੋਰ ਕਹਿੰਦੀ ਹੈ, ਤੁਸੀਂ ਕੁਝ ਹੋਰ ਕਰਦੇ ਹੋ। ਪੜ੍ਹਦੇ ਹੋ, ਵਿਚਾਰ ਲਿਆ ਕਰੋ ਜੋ ਕੁਝ ਤੁਹਾਨੂੰ ਕਿਹਾ ਜਾਂਦਾ, ਅਰਥ ਕੀਤੇ ਜਾਂਦੇ ਨੇ। ਕਿ ਪੰਜ ਬਾਣੀਆਂ ਦਾ ਪਾਠ ਤੁਸੀਂ ਕਰਨ ਲੱਗੇ, ਯਾਦ ਕਰਨ ਲੱਗੇ, ਤੁਹਾਨੂੰ ਤਾਂ ਸਾਥ ਸਾਥ ਸਿਮਰੋ ਗੋਬਿੰਦ ਨੂੰ ਕਿਹਾ ਸੀ, ਉਹ ਕੌਣ ਕਦ ਕਰੋਗੇ? ਚੁੱਪ ਕਰ ਜਾਂਦੇ ਮੈਨੂੰ ਸੁਣ ਕੇ। ਤੁਸੀਂ ਲਿਖਿਆ ਕੀ ਹੈ, ਤੂੰ ਕਰੀ ਕੀ ਜਾਂਦੇ ਹੋ? ਹਿੰਦੂਆਂ ਵਾਂਗੂ ਉਹ ਕਰੀ ਜਾਂਦੇ, ਕੌਣ ਇਹੀ ਕਰਦੇ ਨਾ ਸਾਰੇ ਸੁੱਤੇ ਪਏ। ਬਾਣਾ ਪਾ ਕੇ ਹੀ ਵਹਿਮ ਹੋ ਗਿਆ ਵੀ ਅਸੀਂ ਤਾਂ Guru ਦਾ ਰੂਪ ਹੀ ਹੋ ਗਏ। ਸਾਰਿਆਂ ਨੂੰ ਬਾਣਾ ਪਾ ਕੇ ਹੋ ਜਾਂਦਾ। ਉਹ ਐ ਲੋਕ ਇਹੋ ਜਿਹੇ ਨੇ, ਅਸੀਂ ਇਹੋ ਜਿਹੇ। ਥੋੜਾ ਜਿਹਾ ਫਰਕ ਨੂੰ ਬਹੁਤ ਬੜਾ ਫਰਕ ਸਮਝ ਲੈਂਦੇ। ਫਰਕ ਤਾਂ ਉਹਨਾਂ ਲੋਕਾਂ ਨੂੰ ਬਿਲਕੁਲ ਥੋੜਾ ਜਿਹਾ ਹੀ ਹੈ। ਉਹ ਸਮਝਦੇ ਨੇ ਅਸੀਂ ਫਰਕ ਸਾਡੇ 'ਚ ਪੈ ਗਿਆ, ਅਸੀਂ ਤਾਂ ਠੀਕ ਹੋ ਗਏ, ਪਹਿਲਾਂ ਨਾਲੋਂ ਜ਼ਰੂਰ ਠੀਕ ਹੋ ਗਏ। ਬਈ ਸਾਡੇ ਨਾਲ ਜਿਹੜੇ ਠੀਕ ਨੇ ਉਹ ਉੱਧਰ ਵੀ ਅਸੀਂ ਜਾਈਏ, ਜਿਹੜੇ ਹੋਰ ਠੀਕ ਨੇ ਉੱਧਰ ਨਹੀਂ ਜਾਂਦੇ। ਅਸੀਂ ਇੱਥੇ ਸੌਖਿਆਂ ਠੀਕ ਆ, ਬਸ ਰੋਟੀ ਮਿਲ ਜਾਂਦੀ ਹੈ ਵਧੀਆ, ਆਈ ਆ, ਹੋਰ ਕੀ ਆ, ਇੱਜ਼ਤ ਹੋਈ ਜਾਂਦੀ ਹੈ। ਕੁਛ ਨਹੀਂ ਹੈ ਪੱਲੇ। ਤੁਸੀਂ ਉਸ ਮਿਸ਼ਨ ਖਾਤਰ ਕੀ ਕਰ ਰਹੇ ਹੋ ਜਿਹੜੇ ਮਿਸ਼ਨ ਖਾਤਰ ਉਹਨਾਂ ਨੇ ਸਾਰੀ ਲੜਾਈ ਲੜੀ, ਇੰਨੀਆਂ ਕੁਰਬਾਨੀਆਂ ਹੋਈਆਂ, ਉਹ ਮਿਸ਼ਨ ਵਿਚਾਲੇ ਕੀ ਪੂਰਾ ਹੋ ਗਿਆ? ਕੀ ਪੰਥ ਚੱਲ ਗਿਆ? ਪੰਥ ਚੱਲੇ ਤਬ ਜਗਤ ਮੈਂ ਕੀ ਪੰਥ ਚੱਲ ਗਿਆ? ਨਹੀਂ ਚੱਲਿਆ। ਤੁਸੀਂ ਕਰਦੇ ਹੋ ਫਿਰ ਬਾਣਾ ਕਾਸ ਨੂੰ ਪਾਇਆ, ਚਲਾਊ ਕੌਣ? ਜਾਂ ਚੱਲਣ ਦੇਣ ਦੀ ਸਲਾਹ ਨਹੀਂ ਤੁਹਾਡੀ, ਚਲਾਉਣ ਦੀ ਸਲਾਹ ਨਹੀਂ, ਪਤਾ ਹੀ ਨਹੀਂ ਤੁਹਾਨੂੰ। ਆ ਗਿਆ ਨਾ ਸਿੱਖ ਦੇ ਝੰਡਾ ਬਰਦਾਰ ਨਿਹੰਗ ਸਿੰਘ, ਤੁਸੀਂ ਚਲਾਉਣਾ, ਝੰਡੇ ਬਰਦਾਰੀ ਤੁਹਾਡੇ ਕੋਲ ਸੀ, ਕੀ ਕਰਦੇ ਰਹੇ ਉੱਥੇ? ਅਸੀਂ ਤਾਂ ਇਕੱਲੇ ਨੇ ਧੰਨਵਾਨ ਚੱਕ ਲਏ, ਚਲਾਤਾ, ਰਾਹ ਚੱਲਦਾ।